ਇੱਕ ਰਾਜਾ ਸੀ, ਉਸਨੇ ਪੰਜ ਮੰਜ਼ਲਾਂ ਇਮਾਰਤ ਬਣਵਾਈ, ਚਾਰ ਮੰਜ਼ਲਾਂ ਹੀਰੇ, ਜਵਾਹਰਾਤ, ਧਨ, ਦੌਲਤ, ਮੋਤੀਆਂ ਨਾਲ ਭਰ ਦਿੱਤਾ। ਪੰਜਵਾਂ ਮੰਜ਼ਲ ਤੇ ਜਾ ਕੇ ਆਪ ਬੈਠ ਗਿਆ ਤੇ ਐਲਾਨ ਕਰਵਾ ਦਿੱਤਾ ਕਿ ਜਿਹੜਾ ਸ਼ਾਮ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਭ ਲਵੇਗਾ, ਉਹ ਮੇਰੀ ਪ੍ਰਸੰਨਤਾ ਲਵੇਗਾ। ਲੋਕ ਆਣੇ ਸ਼ੁਰੂ ਹੋ ਗਏ। ਆਣੇ ਸ਼ੁਰੂ ਹੋਏ ਜਦੋਂ ਉਹਨਾਂ ਨੇ, ਜਿਨ੍ਹਾਂ ਨੇ ਕਦੀ ਧਨ, ਦੌਲਤ, ਪੈਸਾ, ਹੀਰੇ, ਜਵਾਹਰਾਤ ਨਹੀਂ ਦੇਖੇ ਸਨ, ਅਜੇ ਪੰਜਵੀਂ ਮੰਜ਼ਲ ਤੇ ਹੀ ਪਹੁੰਚੇ। ਕਹਿੰਦੇ ਨੇ, ਅਰੇ, ਕੋਈ ਪਹਿਰੇਦਾਰ ਵੀ ਨਹੀਂ ਸੀ ਦੇਖਣ ਵਾਲਾ। ਉਹਨਾਂ ਨੇ ਕਿਹਾ, ਜਿਨ੍ਹਾਂ ਨੇ ਕਦੀ ਧਨ ਦੌਲਤ ਨਹੀਂ ਇਤਨੀ ਦੇਖੀ ਸੀ, ਗਰੀਬੀ ਵਿੱਚ ਸਨ, ਉਹਨਾਂ ਨੇ ਤਾਂ ਪਹਿਲੇ ਧਨ ਦੌਲਤ ਹੀ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਵੀ ਆਇਆ, ਕੋਈ ਦੂਸਰੀ ਮੰਜ਼ਲ ਤੱਕ ਪਹੁੰਚਿਆ, ਉਹਨੇ ਉੱਥੋਂ ਇਕੱਠਾ ਕੀਤਾ ਤੇ ਲੈ ਕੇ ਦੌੜ ਗਿਆ। ਤੇ ਕਹਿੰਦੇ ਨੇ, ਇਸ ਤਰ੍ਹਾਂ ਹੀ ਚੱਲਦਾ ਰਿਹਾ। ਸ਼ਾਮਾਂ ਦਾ ਟਾਈਮ ਹੋਇਆ ਤੇ ਕਹਿੰਦੇ ਨੇ, ਕੋਈ ਕੀ ਲੈ ਕੇ ਜਾ ਰਿਹਾ, ਕੋਈ ਕੀ ਲੈ ਕੇ ਜਾ ਰਿਹਾ, ਕਿਸੇ ਨੂੰ ਰਾਜੇ ਨਾਲ ਕੋਈ ਮਤਲਬ ਨਹੀਂ ਸੀ। ਅਖੀਰ ਵਿੱਚ ਇੱਕ ਬੰਦਾ ਆਇਆ, ਉਹਨੇ ਚਾਰਾਂ ਮੰਜ਼ਲਾਂ ਵਾਲੇ ਪਾਸੇ ਕੋਈ ਨਜ਼ਰ ਨਹੀਂ ਮਾਰੀ ਤੇ ਪੰਜਵੀਂ ਮੰਜ਼ਲ ਵਿੱਚ ਜਾ ਕੇ ਰਾਜੇ ਨੂੰ ਲੱਭ ਲਿਆ। ਰਾਜੇ ਦੀ ਪ੍ਰਸੰਨਤਾ ਪ੍ਰਾਪਤ ਕੀਤੀ। ਰਾਜਾ ਬਹੁਤ ਖੁਸ਼ ਹੋਇਆ। ਰਾਜਾ ਨੀਚੇ ਆ ਗਿਆ। ਰਾਜੇ ਨੇ ਨੀਚੇ ਆ ਕੇ ਕਿਹਾ ਕਿ ਮੈਂ ਇਸ ਬੰਦੇ ਨੂੰ ਆਪਣਾ ਅੱਧਾ ਰਾਜ ਭਾਗ ਦਿੰਦਾ ਵਾਂ। ਤੇ ਉਹ ਬੰਦਾ ਪਤਾ ਕੀ ਕਹਿੰਦਾ ਹੈ? ਕਹਿੰਦਾ ਹੈ, "ਰਾਜ ਨ ਚਾਹੂੰ, ਮੁਕਤ ਨ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ।" ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਤੇਰੀ ਪ੍ਰਸੰਨਤਾ ਚਾਹੀਦੀ ਹੈ ਰਾਜਾ ਜੀ, ਮੈਨੂੰ ਤੇਰੀ ਪ੍ਰਸੰਨਤਾ ਦੀ ਲੋੜ ਹੈ। ਰਾਜਾ ਇੰਨਾ ਖੁਸ਼ ਹੋਇਆ, ਉਹ ਕਹਿੰਦਾ, ਮੈਂ ਤੈਨੂੰ ਅੱਧਾ ਰਾਜ ਨਹੀਂ, ਮੈਂ ਤੈਨੂੰ ਪੂਰਾ ਹੀ ਰਾਜ ਦਿੰਦਾ ਵਾਂ। ਤੇ ਉਹਦੇ ਚਰਨਾਂ 'ਚ ਗਿਰ ਗਿਆ, ਕਹਿੰਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਤੇਰਾ ਪਿਆਰ ਚਾਹੀਦਾ ਹੈ। ਤੇ ਉਹੀ ਨਾ ਕਹਿੰਦੇ ਨੇ, ਹੈਨ ਵਿਰਲੇਨਹੀਂ ਘਣੇ ਫੈਲ ਫਕੜ ਸੰਸਾਰ। ਵਿਰਲੇ ਹੈਨ, ਕੋਈ ਇੱਕ ਅੱਧ ਵਿਰਲਾ ਹੈ ਜਿਹੜਾ ਪ੍ਰਭੂ ਨਾਲ ਪਿਆਰ ਕਰਦਾ ਹੈ, ਉਹ ਪ੍ਰਭੂ ਨੂੰ ਪਾ ਲੈਂਦਾ ਹੈ। ਜਿਹਨੇ ਜੜ ਫੜ ਲਈ, ਉਹਨੂੰ ਸਾਰੇ ਦੁਨੀਆ ਦੇ ਪਦਾਰਥ ਆਪੇ ਹੀ ਮਿਲ ਜਾਂਦੇ ਹਨ, ਜਿਹਨੇ ਉਸ ਪਰਮਾਤਮਾ ਨੂੰ ਪਾ ਲਿਆ।